ਹੋਇਆ ਕੀ ਆ?
ਰਮਨ, ਹੋਇਆ ਕੀ ਆ?
ਹੁਣਾ ਕੀ ਆ, ਪਤਾ ਨਹੀਂ ਵੀ ਕਿੰਨੇ ਨਖੱਤੇ ਨੇ ਜਾ ਕੇ ਤੇ ਪਾਨੀ ਮਾਰਤੀ ਆ ਵੀ ਮੁੰਡਾ ਉੱਥੇ ਡਿਪੋਰਟ ਹੋ ਕੇ ਆਇਆ।
ਲੈ ਲਾ।
ਹੋਇਆ ਕੀ?
ਰਮਨ, ਹੋਇਆ ਕੀ ਆ?
ਹਾਏ ਹਾਏ, ਹੁਣਾ ਕੀ ਆ, ਤੁਹਾਨੂੰ ਮੈਂ ਕੀ ਦੱਸਾਂ, ਕੁੜੀ ਵਾਲਿਆਂ ਦਾ ਆਇਆ ਵਾ ਫੋਨ ਵੀ ਕਿਸੇ ਨੇ
ਆ ਸੰਡਿਆ ਮਾਮਾ। three two one.
ਤੁਸੀਂ ਕਹਿਣਾ ਵੀ ਰਮਨ ਹੋਇਆ ਕੀ ਆ?
ਮੈਂ ਕਹਿਣਾ
three two one.
ਕੀ ਹੋਇਆ ਕੀ ਆ?
ਹਾਏ ਹਾਏ, ਹੁਣਾ ਕੀ ਆ, ਕੁੜੀ ਵਾਲਿਆਂ ਦਾ ਫੋਨ ਆਇਆ ਵੀ ਅਸੀਂ ਰਿਸ਼ਤਾ ਨਹੀਂਗਾ ਉੱਥੇ ਕਰਨਾ।
ਇਹ ਆ?
ਪੁੱਤ, ਮੈਨੂੰ ਇੱਕ ਗੱਲ ਦੱਸ ਦੇ, ਸਾਡੀ ਇੱਜ਼ਤ ਦਾ ਸਵਾਲ ਵਾ।
ਉਹ ਇਦਾਂ ਤੇ ਉਹ ਐਵੇਂ ਕਿਤੇ ਰੌਲਾ ਪਿਆ ਵਾ।
ਫੇਰ ਗਏ ਆ।
ਉਹ ਰਮਨ।
ਇੰਨੀ ਹੌਲੀ ਗੱਲ ਹੁੰਦੀ ਤੇ ਫਿਰ।
ਉਹ ਰਮਨ, ਤੈਨੂੰ ਗਲਤਫਹਿਮੀ ਹੋ ਗਈ ਆ, ਐਵੇਂ ਕਿਸੇ ਨੇ ਰੌਲਾ ਪਾਤਾ ਹੋਣਾ ਵਾ।
ਓਏ, ਐਵੇਂ ਕਿਸੇ ਨੇ ਰੌਲਾ ਨਹੀਂ ਪਾਇਆ।
ਕਰਨ ਡਈ ਆ ਤੂੰ।
ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਗੱਲ ਕੀਤੀ ਕਿੰਨੇ।
ਵੇਲਾ।
two one.
ਗੱਲ ਤੇ ਹੁਣ ਵੇਖ ਲਓ।
ਅਸੀਂ ਤੇ ਕਹਿ ਨਹੀਂ ਕੋਈ ਵੀ ਭਾਬੀ ਆ ਵੀ ਹੱਸੇ ਹੀ ਵੇਖ।
ਉੱਪਰ ਉੱਪਰ ਉੱਪਰ।
ਇੱਕ
one two one.
Harpinder.
ਹਾਂਜੀ।
ਪੁੱਤ, ਚੱਲ ਆ ਸੂਟ ਤੇ ਰੱਖ ਹਾਂ, ਬਾਕੀ ਗੇ-
two one.
Harpinder, ਚੱਲ ਆ ਵਹੁਟੀ ਦੇ ਸੂਟ ਤੇ ਟਿਕਾਣੇ ਲਾ ਹਾਂ ਤੂੰ ਖਲਾਈ।
ਹਾਂਜੀ। ਤੇ ਬਾਕੀ ਕੋਈ ਨਹੀਂ, ਫਿਰ ਕੱਲ ਕੱਲ ਪਰਸੋਂ ਨੂੰ ਜਾਂਦੇ ਆ।
ਕੱਲ ਪਾਸੋਂ।
two and one.
ਕਿਆ ਜੇ ਪੰਗਾ ਇੱਕ ਹੋਰ।
ਹਾਏ ਹਾਏ, ਕਾਹਦਾ ਪੰਗਾ ਪੈ ਗਿਆ ਵਾ?
ਹੱਸ ਪਏ ਵੇਲੋ, ਆਪੇ ਹੱਸ ਪਿਆ।
ਨਹੀਂ,
ਪੰਗਾ ਕਾਹਦਾ ਪੈ ਗਿਆ?
ਹਮਾਰਾ ਹਮਾਰਾ ਕੋਈ ਕਸੂਰ ਨਹੀਂ।
ਇਦਾਂ ਲਾਈਟ ਜ਼ਿਆਦਾ ਹੁੰਦੀ ਕਿ ਇਦਾਂ ਹੁੰਦੀ ਜ਼ਿਆਦਾ?
ਚਲੋ।
ਘੁਮਾ
ਵੇਖ ਲਓ, ਸਾਨੂੰ ਤਾਂ ਗਰਮੀ ਲੱਗਣ ਦੀ, ਇਦਾਂ ਮਰਜ਼ੀ ਕਰ ਲਓ।
ਇਦਾਂ ਜ਼ਿਆਦਾ ਹੁੰਦੀ।
ਜਦੋਂ ਮੂੰਹ ਕੀਤਾ ਉਧਰ ਨੂੰ ਜ਼ਿਆਦਾ ਆਉਣੀ, ਆਪਣੇ ਕੋਲੇ ਰੀਲਾਂ ਬਣਾਈਆਂ ਨੇ।
ਅੱਛਾ, ਮੇਰੀ ਗੱਲ ਸੁਣ ਭੈਣ ਜੀ, ਆ ਵੇਖਿਓ ਇੱਕ ਮਿੰਟ, ਇੱਧਰ ਵੇਖਿਓ।
ਉਹ ਚਾਚਾ ਕਿਹੜਾ ਬੰਦਾ
ਆ ਅੱਗੇ ਲਾਈਟ ਜ਼ਿਆਦਾ ਕਿ ਮਗਰ ਲਾਈਟ ਜ਼ਿਆਦਾ ਵਾ? ਦੱਸਿਓ ਤੁਸੀਂ ਆਪ।
ਉਹ ਮੈਂ ਇਹਦੇ ਵੱਲ ਵੇਖਣ ਡਿਆ ਨਾ ਕੈਮਰੇ ਵੱਲ, ਮੈਂ ਕੈਮਰੇ ਵੱਲ ਵੇਖਣ।
ਪਿੱਛੇ ਪਿੱਛੇ ਜ਼ਿਆਦਾ।
ਸੁੱਤਾ ਵਾ ਇਹ, ਇਹਨੂੰ ਪਤਾ ਨਹੀਂ ਲੱਗਦਾ।
ਉਹ ਆਂਦੀ ਤਾਂ ਕਰ ਦੋ।
ਠੀਕ ਨਹੀਂ ਨਾ ਕੀ ਆ ਗਿਆ ਵਾ? ਨਾਕਾ ਲੱਗਾ।
two one.
Mummy ਜੀ, ਪੰਗਾ ਪੈ ਗਿਆ ਜੀ।
ਹਾਏ ਹਾਏ, ਕਾਹਦਾ ਪੰਗਾ ਪੈ ਗਿਆ ਵਾ?
ਲੈ।
ਉਹ ਮੇਰੀ ਗੱਲ ਸੁਣੋ, ਥਾਣੇ ਕੀ ਬਣਾਇਆ ਉਹਨਾਂ ਨੇ ਉਹ?
ਕੀ
ਚਲੋ।
ਯਾਰ ਉਹ ਹੈ ਯਾਰ, ਉਹਨਾਂ ਨੇ ਉਹ ਲਾਇਆ ਵਾ ਉੱਥੇ ਨੈਟ ਨੁੱਟ ਜਿਹਾ।
ਇੱਟਾਂ ਹੀ ਆ ਦਾ ਇੱਟਾਂ ਹੀ ਆ ਲਾਉਂਦੇ ਇੱਥੇ।
three two one.
Mummy, ਆ ਪੈ ਗਿਆ ਜੇ ਪੰਗਾ।
ਹਾਏ ਹਾਏ ਧੀਏ, ਮੈਨੂੰ ਦੱਸ ਤੇ ਸਹੀ, ਮੇਰਾ ਹਾਸਾ ਨਿਕਲੀ ਜਾਣ ਡਿਆ।
ਹਾਏ।
ਗੱਲ ਤਾਂ ਮੈਂ ਕੀ ਕਰਾਂ?
two one.
Mummy ਜੀ, ਪੈ ਗਿਆ ਜੇ ਪੰਗਾ ਇੱਕ ਹੋਰ।
ਹਾਂ ਪੁੱਤ। ਹਾਏ ਹਾਏ, ਕਾਹਦਾ ਪੰਗਾ ਪੈ ਗਿਆ? ਮੈਨੂੰ ਦੱਸ ਤੇ ਸਹੀ ਮੈਨੂੰ ਦ-
ਵਾਰੀ ਤਾਂ ਦੋਵੇਂ ਇੱਕ ਦੂਜੇ ਨੂੰ।
ਆਂਟੀ ਜਰਾ ਦੇ ਵਿੱਚੇ ਮੈਂ ਚਲਾ ਚਲੂ ਦਵਾਂਗਾ।
ਤੇ ਹੋਰ ਤਰ੍ਹਾਂ ਹੋਣ ਡਿਆ ਵਾ।
ਭਾਨੀ ਮਾਰਤੀ ਕਿਸੇ ਨੇ, ਫੋਨ ਆਇਆ ਉਹਨੇ। ਵੇਲਾ ਆਂਟੀ ਹੱਸ ਪੈਂਦੇ ਆ।
ਬੜਾ ਭੋਲਾ ਜਿਹਾ ਮੂੰਹ ਬਣਾ ਕੇ ਕਹਿੰਦੀ ਪਾਣੀ ਮਾਰ ਦੇ ਕਹਿੰਦੇ।
ਜਿਹੜੇ ਟੀ ਟੀ ਵੀ ਕਰਦੀ ਨਹੀਂ ਲਾ ਡੇਢ ਡੇਢ ਸੌ ਰੁਪਈਆ ਬਣ ਗਿਆ।
ਵਨ।
ਮੰਮੀ ਜੀ, ਭਾਨੀ ਮਾਰਤੀ ਜੇ ਕਿਸੇ ਨੇ।
ਹਾਏ, ਪਾਣੀ ਮਾਰਤੀ ਆ। ਨੀ ਕਿਹਦਾ ਬੇੜਾ ਪੈ ਗਿਆ?
ਨਹੀਂ, ਕਿਹਦਾ ਬੇੜਾ ਰੁੜਿਆ ਈ।
ਹਾਏ ਰੱਬਾ, ਅੱਜ ਪਤਾ ਨੀ ਕੀ ਗੋਲੀ ਵੱਜ ਗਈ, ਸੀਨ ਹੋਣ ਡਿਆ। ਅੱਜ ਨੀ ਸੀਨ ਹੋਣ ਡਿਆ, ਪਤਾ ਨੀ ਕੀ ਹੋ ਗਿਆ ਵਾ।
ਇਹ ਤੋਂ ਇਹ ਤੋਂ ਅਗਲਾ ਕੀ ਜੇ ਉਹ ਕਰਾ ਲਓ ਨਹੀਂ ਤੇ।
ਨਹੀਂ ਨਹੀਂ ਕਰਾਂਗੇ ਕਰਾਂਗੇ।
ਨਹੀਂ, ਉਹ ਹੋਈ ਜਾਣਾ ਕੋਈ ਨਹੀਂ।
ਚਲੋ।
three two and one.
Mummy ਜੀ, ਆ ਇੱਕ ਹੋਰ ਪੰਗਾ ਪੈ ਗਿਆ ਜੀ।
ਹਾਏ ਹਾਏ ਧੀਏ, ਮੈਨੂੰ ਦੱਸ ਦੇ ਸਹੀ ਕੀ ਪੰਗਾ।
ਆ ਪਾਲਾ।
ਏਦਾਂ ਕਰੋ ਵੀ ਇਹ ਸੀਨ ਕਰਾਉਣ ਵਾਲਾ ਰਹਿ, ਬਾਕੀ ਚੱਲ ਜੇ ਸੀਨ ਕਰ ਲੈਣਾ, ਵੇਖੀ ਆਸਾ ਨਿਕਲ ਜਾਂਦਾ, ਕੀ ਕਰੀਏ, ਹੁਣੇ ਹੋ ਜਾਣਾ।
ਚੱਲ ਚੱਲ ਚੱਲ, ਦੋ ਮਿੰਟ ਚੱਲ ਜਾਓ, ਹੋਏ ਨਾ।
two one.
Mummy ਜੀ, ਆ ਇੱਕ ਹੋਰ ਪੰਗਾ ਪੈ ਗਿਆ ਜੀ। ਆਉਂਦੀ।
ਦੱਸ ਨਹੀਂ ਦਿੱਤਾ।
two and one.
Rupinder, ਤੈਨੂੰ ਫੋਨ ਕਿਹਦਾ ਆ ਵਿਚੋਲਨ ਦਾ?
ਮੰਮੀ ਜੀ, ਵਿਚੋਲਨ ਦਾ ਫੋਨ ਨਹੀਂ ਆਇਆ, ਕੁੜੀ ਵਾਲਿਆਂ ਦੇ ਘਰੋਂ ਫੋਨ ਆਇਆ ਵਾ।
ਹਾਂ,
ਨਹੀਂ ਨਹੀਂ, ਵਿਚੋਲਣ ਵਿਚੋਲਣ ਦਾ।
ਕੀ ਆਂਦੇ ਆ?
two and one.
ਮੈਨੂੰ ਇਹ ਦੱਸ ਵੀ ਫੋਨ ਆਇਆ ਕਿਹਦਾ ਵਾ?
ਕੁੜੀ ਵਾਲੇ ਕਹਿੰਦੇ ਕਿ ਭਾਨੀ ਮਾਰਤੀ ਆ ਕਿਸੇ ਨੇ।
ਹੂੰ
ਸੌਰੀ ਸੌਰੀ ਸੌਰੀ, ਗਲਤ ਹੋ ਗਿਆ, ਗਲਤ ਹੋ ਗਿਆ, ਗਲਤ ਹੋ ਗਿਆ, ਗਲਤ ਹੋ ਗਿਆ, ਗਲਤ ਹੋ ਗਿਆ।
ਵੀ ਅਸੀਂ ਰਿਸ਼ਤਾ ਨਹੀਂ ਕਰਨਾ, ਅਸੀਂ ਰਿਸ਼ਤਾ ਨਹੀਂ ਕਰਨਾ।
two one.
Rupinder,
three two one.
Tailor ਤਾਂ ਕਹਿਣ ਡਿਆ ਸੀ ਵੀ ਕੱਲ ਆ ਕੇ ਤੁਸੀਂ ਕੱਪੜੇ ਲਿਆ ਦਿਓ।
ਹਾਏ ਹਾਏ, ਪਤਾ ਨਹੀਂ ਕਿੱਥੇ ਬੈਠੇ, ਆ ਹੀ ਬੈਠੇ।
ਅੱਛਾ ਅੱਛਾ।
three two one.
ਹਾਏ ਹਾਏ ਰੱਬਾ, ਦਿਹਣ ਨਹੀਂ ਡੇ ਸਾਹਮਣੇ, ਆ ਹੀ ਪਿਓ ਪੁੱਤ ਬੈਠੇ, ਕਿੱਦਾਂ ਦੱਸਾਂ ਇਹਨਾਂ ਨੂੰ ਮੈਂ?
ਭੈਣ ਜੀ ਹੱਸਣ
ਨਹੀਂ, ਲੀੜਿਆਂ ਦਾ ਗ- ਗੱਲ ਕਰਨੀ ਸੀ ਨਾ।
ਓਏ, ਅਸੀਂ ਤੇ ਗੱਲ ਕਰ ਲੈਣੀ ਆ, ਭੈਣ ਜੀ ਹੱਸਣਾ ਹੱਸਣਾ ਕਿਤੇ।
ਅੱਜ ਮੈਨੂੰ ਪਤਾ ਨਹੀਂ ਕੀ ਹੋ ਗਿਆ ਅੰਤਰਾ।
three two one.
ਹਾਏ ਰੱਬਾ, ਮੈਨੂੰ ਤਾਂ ਘਬਰਾਹਟ ਹੋਣ ਡਈ ਵੀ ਮੈਂ ਕਿੱਦਾਂ ਦੱਸਾਂ। ਆ ਹੀ ਬੈਠੇ, ਇਹਨਾਂ ਨੂੰ ਦੱਸਦੀ ਆ ਕੀ।
three two one.
ਪਤਾ ਨਹੀਂ ਕਿੱਥੇ ਬੈਠੇ ਆ। ਹਾਏ ਰੱਬਾ, ਕੀ ਕਰਾਂ ਮੈਂ, ਅਸੀਂ ਨਹੀਂ।
three two one.
ਹਾਏ, ਜਿਹੜੀਆਂ ਗੱਲਾਂ ਮੈਨੂੰ ਰੁਪਿੰਦਰ ਨੇ ਦੱਸੀਆਂ ਵਾ, ਮੈਂ ਇਹਨਾਂ ਨੂੰ ਕਿੱਦਾਂ ਦੱਸੂਗੀ? ਮੈਨੂੰ ਸਮਝ ਨਹੀਂ ਆਉਣ ਡਈ। ਆ ਗਰਕ ਗਿਆ ਜੇ, ਜਵਾਬ ਦੇਤਾ ਕਿਸੇ ਨੇ।
ਜਵਾਬ ਦੇਤਾ ਵਾ ਸਾਡੇ ਤੇ ਕੱਪੜੇ
ਆਹੋ।
ਬੋਲੀ ਚਾਚਾ।
Hello.
Hello.
Hello, ਉਹ ਮੇਰੀ ਗੱਲ ਸੁਣ ਧਿਆਨ ਨਾਲ। ਗੱਲ।
two one.
Hello, ਉਹ ਮੇਰੀ ਗੱਲ ਸੁਣ ਧਿਆਨ ਨਾਲ, ਆਪਣੀਆਂ ਨਾ ਮਾਰੀ ਜਾ, ਇੱਕ ਰਿਸ਼ਤਾ ਤੜਵਾ ਵਾ ਬਸ।
ਕੀ ਗੱਲ ਹੋ ਗਈ?
ਕੱਟਿਓ ਇੱਕ ਮਿੰਟ। two one.
ਮੇਰੀ ਗੱਲ ਸੁਣੋ, ਫੋਨ ਸਾਰਿਆਂ ਨੇ ਕਰ ਲਏ ਆ।
ਹਾਂ। two one.
ਮੇਰੀ ਸੁਣੋ ਗੱਲ।
two one.
ਭਿਆਣੀਆਂ ਨਾ ਵਿਚੋਲਣ ਮੇਰੀ, ਮੈਂ ਉਹਨੂੰ ਫੋਨ ਕਰਕੇ ਪੁੱਛ ਲੈਣੀ ਆ।
two one.
ਇਹ ਵੇਖ ਇਹਦੇ ਕੰਮ ਤੋਂ ਵੀ ਕਿਹੜਾ ਰਿਸ਼ਤਾ ਲੱਗੀ ਸੀ ਸਾਨੂੰ ਕਰਾਉਣ, ਕਿਹੋ ਜਿਹਾ ਕਿਹੋ ਜਿਹਾ ਗਲਤ ਹੋ ਗਿਆ।
ਸਹੀ ਹੈ।
ਦੁਬਾਰਾ ਕਿ ਤੈਨੂੰ ਪਤਾ ਹੀ ਨਹੀਂ। ਨਹੀਂ, ਮੇਰੀ ਜ਼ਿੰਦਗੀ, ਮੇਰੀ ਕੁੜੀ ਦੀ ਜ਼ਿੰਦਗੀ, ਟੈਨਸ਼ਨ ਜੀ ਪਈ ਹੈ ਮੈਨੂੰ ਤੇ। ਤੇ ਬਾਕੀ ਨਾ ਤੇਰੀ।
ਸੌਰੀ ਭੈਣ ਜੀ ਦੇ।
three two one.
ਹੋਇਆ ਕੀ ਆ?
Raman, ਹੋਇਆ ਕੀ ਆ?
ਹੁਣਾ ਕੀ ਆ, ਪਤਾ ਨਹੀਂ ਵੀ ਕਿੰਨੇ ਨਖੱਤੇ ਨੇ ਜਾ ਕੇ ਤੇ ਭਾਨੀ ਮਾਰਤੀ ਆ ਵੀ ਮੁੰਡਾ ਉੱਥੇ ਡਿਪੋਰਟ ਹੋ ਕੇ ਆਇਆ।
ਲੈ ਲਾ।
ਹੋਇਆ ਕੀ?
three two one.
Raman, ਹੋਇਆ ਕੀ ਆ?
ਹਾਏ ਹਾਏ, ਹੁਣਾ ਕੀ ਆ, ਤੁਹਾਨੂੰ ਮੈਂ ਕੀ ਦੱਸਾਂ। ਕੁੜੀ ਵਾਲਿਆਂ ਦਾ ਆਇਆ ਵਾ ਫੋਨ ਵੀ ਕਿਸੇ ਨੇ,
ਆ ਸੰਡਿਆ ਮਾਮਾ। three two one.
ਤੁਸੀਂ ਕਹਿਣਾ ਵੀ ਰਮਨ ਹੋਇਆ ਕੀ ਆ।
ਮੈਂ ਕਹਿਣਾ ਵਾ।
three two one.
ਕੀ ਹੋਇਆ ਕੀ ਆ?
ਹਾਏ ਹਾਏ, ਹੁਣਾ ਕੀ ਆ, ਕੁੜੀ ਵਾਲਿਆਂ ਦਾ ਫੋਨ ਆਇਆ ਵੀ ਅਸੀਂ ਰਿਸ਼ਤਾ ਨਹੀਂਗਾ ਉੱਥੇ ਕਰਨਾ।
ਇਹ ਆ?
ਪੁੱਤ, ਮੈਨੂੰ ਇੱਕ ਗੱਲ ਦੱਸ ਦੇ, ਸਾਡੀ ਇੱਜ਼ਤ ਦਾ ਸਵਾਲ ਵਾ।
ਉਹ ਇਦਾਂ ਦੀ ਤੇ ਉਹ ਐਵੇਂ ਕਿਤੇ ਰੌਲਾ ਪਿਆ ਵਾ।
ਫੇਰ ਗਏ ਆ।
ਉਹ ਰਮਨ
ਇੰਨੀ ਹੌਲੀ ਗੱਲ ਹੁੰਦੀ ਤੇ ਫਿਰ।
ਉਹ ਰਮਨ, ਤੈਨੂੰ ਗਲਤਫਹਿਮੀ ਹੋ ਗਈ ਆ, ਐਵੇਂ ਕਿਸੇ ਨੇ ਰੌਲਾ ਪਾਤਾ ਹੋਣਾ ਵਾ।
ਓਏ ਐਵੇਂ ਕਿਸੇ ਨੇ ਰੌਲਾ ਨਹੀਂ ਪਾਇਆ।
ਕਰਨ ਡਈ ਆ ਤੂੰ?
ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਗੱਲ ਕੀਤੀ ਕਿੰਨੇ
ਜੋਬਨ ਮੇਰਾ ਵੇਲਾ।
ਦੋ ਇੱਕ।
ਗੱਲ ਤੇ ਹੁਣ ਵੇਖ ਲਓ।
ਅਸੀਂ ਤੇ ਕਹਿ ਨਹੀਂ ਕਰੋ ਵੀ ਭਾਬੀ ਆ ਵੀ ਹੱਸੇ ਹੀ ਵੇਖ।
ਨਹੀਂ ਆਈ। ਉੱਪਰ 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 ਉੱਪਰ।
ਇੱਕ।
ਇੱਕ ਦੋ ਇੱਕ।
ਰੁਪਿੰਦਰ।
ਹਾਂਜੀ।
ਪੁੱਤ, ਚੱਲ ਆ ਸੂਟ ਤੇ ਰੱਖ ਹਾਂ ਬਾਕੀ ਗੇ-
ਦੋ ਇੱਕ।
ਰੁਪਿੰਦਰ, ਚੱਲ ਆ ਵਹੁਟੀ ਦੇ ਸੂਟ ਤੇ ਟਿਕਾਣੇ ਲਾ ਹਾਂ ਤੂੰ ਖਲਾਏ।
ਹਾਂਜੀ। ਤੇ ਬਾਕੀ ਕੋਈ ਨਹੀਂ, ਫਿਰ ਕੱਲ ਕੱਲ ਪਰਸੋਂ ਨੂੰ ਜਾਂਦੇ ਆ।
ਕੀ ਹੋ ਗਿਆ ਮਹਾਰਾਜ?
ਕੱਲ ਪਰਸੋਂ।
ਮਹਾਰਾਜ ਗੋਲੀਆਂ
ਦੋ ਐਂਡ ਇੱਕ।
ਕਿਆ ਜੇ ਪੰਗਾ ਇੱਕ ਹੋਰ।
ਹਾਏ ਹਾਏ, ਕਾਹਦਾ ਪੰਗਾ ਪੈ ਗਿਆ ਵਾ?
ਹੱਸ ਪਏ ਵੇਲੋ, ਆਪੇ ਹੱਸ ਪਏ।
ਨਹੀਂ,
ਪੰਗਾ ਕਾਹਦਾ ਪੈ ਗਿਆ?
ਹਮਾਰਾ ਹਮਾਰਾ ਕੋਈ ਕਸੂਰ ਨਹੀਂ।
ਇਦਾਂ ਲਾਈਟ ਜ਼ਿਆਦਾ ਆਉਂਦੀ ਕਿ ਇਦਾਂ ਆਉਂਦੀ ਜ਼ਿਆਦਾ?
ਚਲੋ।
ਘੁਮਾ।
ਵੇਖ ਲਓ, ਸਾਨੂੰ ਤਾਂ ਗਰਮੀ ਲੱਗਣ ਦੀ, ਏਦਾਂ ਮਰਜ਼ੀ ਕਰ ਲਓ।
ਇਦਾਂ ਜ਼ਿਆਦਾ ਆਉਂਦੀ।
ਜਦੋਂ ਮੈਂ ਮੂੰਹ ਕੀਤਾ ਉਧਰ ਨੂੰ ਜ਼ਿਆਦਾ ਆਉਣੀ, ਆਪਣੇ ਕੋਲੇ ਰੀਲਾਂ ਬਣਾਈਆਂ ਨੇ।
ਅੱਛਾ, ਮੇਰੀ ਗੱਲ ਸੁਣ ਭੈਣ ਜੀ, ਆ ਵੇਖਿਓ ਇੱਕ ਮਿੰਟ, ਇੱਧਰ ਵੇਖਿਓ।
ਉਹ ਚਾਚਾ ਕਿਹੜਾ ਲੰਘਣ ਡਿਆ?
ਆ ਅੱਗੇ ਲਾਈਟ ਜ਼ਿਆਦਾ ਕਿ ਮਗਰ ਲਾਈਟ ਜ਼ਿਆਦਾ ਵਾ? ਦੱਸਿਓ ਤੁਸੀਂ ਆਪੇ।
ਉਹ ਮੈਂ ਇਹਦੇ ਵੱਲ ਵੇਖਣ ਡਿਆ ਨਾ ਕੈਮਰੇ ਵੱਲ।
ਪਿੱਛੇ ਪਿੱਛੇ ਜ਼ਿਆਦਾ।
ਮੈਂ ਕੈਮਰੇ ਵੱਲ ਵੇਖਣ।
ਸੁੱਤਾ ਵਾ ਇਹ, ਇਹਨੂੰ ਪਤਾ ਨਹੀਂ ਲੱਗਦਾ।
ਉਹ ਹਾਂਜੀ, ਤਾਂ
ਠੀਕ ਨਹੀਂ ਨਾ? ਕੀ ਆ ਗਿਆ ਵਾ? ਨਾਕਾ ਲੱਗਾ?
ਦੋ ਇੱਕ।
ਮੰਮੀ ਜੀ, ਪੰਗਾ ਪੈ ਗਿਆ ਜੀ।
ਹਾਏ ਹਾਏ, ਕਾਹਦਾ ਪੰਗਾ ਪੈ ਗਿਆ ਵਾ?
ਲੈ।
ਉਹ ਮੇਰੀ ਗੱਲ ਸੁਣੋ, ਗਾਣੇ ਕੀ ਬਣਾਇਆ ਉਹਨਾਂ ਨੇ ਉਹ?
ਕੀ?
ਚਲੋ।
ਯਾਰ ਉਹ ਹੈ ਯਾਰ, ਉਹਨਾਂ ਨੇ ਉਹ ਲਾਇਆ ਉੱਥੇ ਨੈਟ ਨੁੱਟ ਜਿਹਾ।
ਇੱਟਾਂ ਹੀ ਦਾ ਇੱਟਾਂ ਹੀ ਲਾਉਂਦੇ ਇੱਥੇ।
ਤਿੰਨ ਦੋ ਇੱਕ।
ਮੰਮੀ, ਆ ਪੈ ਗਿਆ ਜੇ ਪੰਗਾ।
ਹਾਏ ਹਾਏ ਧੀਏ, ਮੈਨੂੰ ਦੱਸ ਤੇ ਸਹੀ, ਮੇਰਾ ਹਾਸਾ ਨਿਕਲੀ ਜਾਣ ਡਿਆ ਗੱਲ ਤਾਂ ਮੈਂ ਕੀ ਕਰਾਂ?
ਹਾਏ।
ਦੋ ਇੱਕ।
ਮੰਮੀ ਜੀ, ਪੈ ਗਿਆ ਜੇ ਪੰਗਾ ਇੱਕ ਹੋਰ।
ਹਾਂ ਪੁੱਤ। ਹਾਏ ਹਾਏ, ਕਾਹਦਾ ਪੰਗਾ ਪੈ ਗਿਆ? ਮੈਨੂੰ ਦੱਸ ਤੇ ਸਹੀ ਮੈਨੂੰ ਤਾਂ।
ਵਾਰੀ ਤਾਂ ਦੋਵੇਂ ਇੱਕ ਦੂਜੇ ਨੂੰ।
ਆਂਟੀ ਜਰਾ ਦੇ ਵਿੱਚੇ ਮੈਂ ਚਲਾ ਚਲੂ ਦਵਾਂਗਾ।
ਤੇ ਹੋਰ ਤਰ੍ਹਾਂ ਹੋਣ ਡਿਆ ਵਾ।
ਭਾਨੀ ਮਾਰਤੀ ਕਿਸੇ ਨੇ, ਫੋਨ ਆਇਆ ਉਹਨੇ। ਵੇਲਾ ਆਂਟੀ ਹੱਸ ਪੈਂਦੇ ਆ।
ਬੜਾ ਭੋਲਾ ਜਿਹਾ ਮੂੰਹ ਬਣਾ ਕੇ ਕਹਿੰਦੀ ਪਾਣੀ ਮਾਰਦੀ ਕਹਿੰਦੇ।
ਜਿਹੜੇ ਟੀ ਟੀ ਵੀ ਕਰਦੇ ਨੇ ਲਾ ਡੇਢ ਡੇਢ ਸੌ ਰੁਪਈਆ ਬਣ ਗਿਆ।
ਇੱਕ।
ਮੰਮੀ ਜੀ, ਭਾਨੀ ਮਾਰਤੀ ਜੇ ਕਿਸੇ ਨੇ।
ਹਾਏ, ਪਾਣੀ ਮਾਰਤੀ ਆ। ਨੀ ਕਿਹਦਾ ਬੇੜਾ ਪੈ ਗਿਆ?
ਨਹੀਂ, ਕਿਹਦਾ ਬੇੜਾ ਰੁੜਿਆ ਈ।
ਹਾਏ ਰੱਬਾ, ਅੱਜ ਪਤਾ ਨੀ ਕੀ ਗੋਲੀ ਵੱਜ ਗਈ, ਸੀਨ ਹੋਣ ਡਿਆ। ਅੱਜ ਨੀ ਸੀਨ ਹੋਣ ਡਿਆ, ਪਤਾ ਨੀ ਕੀ ਹੋ ਗਿਆ ਵਾ।
ਇਹ ਤੋਂ ਇਹ ਤੋਂ ਅਗਲਾ ਕੀ ਜੇ ਉਹ ਕਰਾ ਲਓ, ਨਹੀਂ ਤੇ।
ਨਹੀਂ ਨਹੀਂ, ਕਰਾਂਗੇ ਕਰਾਂਗੇ।
ਨਹੀਂ, ਉਹ ਹੋਈ ਜਾਣਾ ਕੋਈ ਨਹੀਂ। ਤਿੰਨ ਦੋ ਐਂਡ ਇੱਕ।
ਚਲੋ। ਮੰਮੀ ਜੀ, ਆ ਇੱਕ ਹੋਰ ਪੰਗਾ ਪੈ ਗਿਆ ਜੀ।
ਹਾਏ ਹਾਏ ਧੀਏ, ਮੈਨੂੰ ਦੱਸ ਦੇ ਸਹੀ ਕੀ ਪੰਗਾ।
ਗੱਲ ਬਣਨੀ।
ਪਾ ਪਾਲਾ।
ਏਦਾਂ ਕਰੋ ਵੀ ਇਹ ਸੀਨ ਕਰਾਉਣ ਵਾਲਾ ਰਹਿ, ਬਾਕੀ ਚੱਲ ਜੇ ਸੀਨ ਕਰ ਲੈਣਾ, ਵੇਖੀ ਹਾਸਾ ਨਿਕਲ ਜਾਂਦਾ, ਕੀ ਕਰੀਏ, ਹੁਣੇ ਹੋ ਜਾਣਾ।
ਚੱਲ ਚੱਲ ਚੱਲ, ਦੋ ਮਿੰਟ, ਚੱਲ ਜੋ ਹੋਏ ਨਾ।
ਦੋ ਇੱਕ।
ਮੰਮੀ ਜੀ, ਆ ਇੱਕ ਹੋਰ ਪੰਗਾ ਪੈ ਗਿਆ ਜੀ। ਆਉਂਦੀ।
ਦੱਸ ਨਹੀਂ ਦਿੱਤਾ।
Two and one.
Rupinder, ਤੈਨੂੰ ਫੋਨ ਕਿਹਦਾ ਆ ਵਿਚੋਲਨ ਦਾ?
ਮੰਮੀ ਜੀ, ਵਿਚੋਲਨ ਦਾ ਫੋਨ ਨਹੀਂ ਆਇਆ, ਕੁੜੀ ਵਾਲਿਆਂ ਦੇ ਘਰੋਂ ਫੋਨ ਆਇਆ ਵਾ।
ਹਾਂ,
ਨਹੀਂ ਨਹੀਂ, ਵਿਚੋਲ ਵਿਚੋਲਣ ਦਾ।
ਕੀ ਆਂਦੇ ਆ ਉਹ?
Two and one.
ਮੈਨੂੰ ਇਹ ਦੱਸ ਵੀ ਫੋਨ ਆਇਆ ਕਿਹਦਾ ਵਾ?
ਕੁੜੀ ਵਾਲੇ ਕਹਿੰਦੇ ਕਿ ਭਾਨੀ ਮਾਰਤੀ ਆ ਕਿਸੇ ਨੇ।
ਹੂੰ।
ਸੌਰੀ ਸੌਰੀ ਸੌਰੀ, ਗਲਤ ਹੋ ਗਿਆ, ਗਲਤ ਹੋ ਗਿਆ, ਗਲਤ ਹੋ ਗਿਆ, ਗਲਤ ਹੋ ਗਿਆ, ਗਲਤ ਹੋ ਗਿਆ।
ਵੀ ਅਸੀਂ ਰਿਸ਼ਤਾ ਨਹੀਂ ਕਰਨਾ, ਅਸੀਂ ਰਿਸ਼ਤਾ ਨਹੀਂ ਕਰਨਾ।
Two one.
Rupinder,
Three two one.
Tailor ਤਾਂ ਕਹਿਣ ਡਿਆ ਸੀ ਵੀ ਕੱਲ ਆ ਕੇ ਤੁਸੀਂ ਕੱਪੜੇ ਲਿਆ ਦਿਓ।
ਹਾਏ ਹਾਏ, ਪਤਾ ਨਹੀਂ ਕਿੱਥੇ ਬੈਠੇ, ਆ ਹੀ ਬੈਠੇ।
ਅੱਛਾ ਅੱਛਾ।
Three two one.
ਹਾਏ ਹਾਏ ਰੱਬਾ, ਦਿਹਣ ਨਹੀਂ ਡੇ ਸਾਹਮਣੇ, ਆ ਹੀ ਪਿਓ ਪੁੱਤ ਬੈਠੇ, ਕਿੱਦਾਂ ਦੱਸਾਂ ਇਹਨਾਂ ਨੂੰ ਮੈਂ?
ਭੈਣ ਜੀ ਹੱਸਣ
ਨਹੀਂ, ਲੀੜਿਆਂ ਦਾ ਗ- ਗੱਲ ਕਰਨੀ ਸੀ ਨਾ।
ਓਏ, ਅਸੀਂ ਤੇ ਗੱਲ ਕਰਨੀ ਆ, ਭੈਣ ਜੀ ਹੱਸਣਾ ਹੱਸਣਾ ਕਿਤੇ।
ਅੱਜ ਮੈਨੂੰ ਪਤਾ ਨਹੀਂ ਕੀ ਹੋ ਗਿਆ ਅੰਤਰਾ।
Three two one.
ਹਾਏ ਰੱਬਾ, ਮੈਨੂੰ ਤਾਂ ਘਬਰਾਹਟ ਹੋਣ ਡਈ ਵੀ ਮੈਂ ਕਿੱਦਾਂ ਦੱਸਾਂ। ਆ ਹੀ ਬੈਠੇ, ਇਹਨਾਂ ਨੂੰ ਦੱਸਦੀ ਆ ਕਿ
Three two one.
ਪਤਾ ਨਹੀਂ ਕਿੱਥੇ ਬੈਠੇ ਆ। ਹਾਏ ਰੱਬਾ, ਕੀ ਕਰਾਂ ਮੈਂ? ਅਸੀਂ ਨਹੀਂ।
Three two one.
ਹਾਏ, ਜਿਹੜੀਆਂ ਗੱਲਾਂ ਮੈਨੂੰ ਰੁਪਿੰਦਰ ਨੇ ਦੱਸੀਆਂ ਵਾ, ਮੈਂ ਇਹਨਾਂ ਨੂੰ ਕਿੱਦਾਂ ਦੱਸੂਗੀ? ਮੈਨੂੰ ਸਮਝ ਨਹੀਂ ਆਉਣ ਡਈ। ਆ ਗਰਕ ਗਿਆ ਜੇ, ਜਵਾਬ ਦੇਤਾ ਕਿਸੇ ਨੇ।
ਜਵਾਬ ਦੇਤਾ ਵਾ ਸਾਡੇ ਤੇ ਕੱਪੜੇ।
ਆਹੋ।
ਬੋਲੀ ਚਾਚਾ।
Hello.
Hello.
Hello, ਉਹ ਮੇਰੀ ਗੱਲ ਸੁਣ ਧਿਆਨ ਨਾਲ। ਗੱਲ।
Two one.
Hello, ਉਹ ਮੇਰੀ ਗੱਲ ਸੁਣ ਧਿਆਨ ਨਾਲ, ਆਪਣੀਆਂ ਨਾ ਮਾਰੀ ਜਾ, ਇੱਕ ਰਿਸ਼ਤਾ ਤੜਵਾ ਵਾ ਬਸ।
ਹਾਂ, ਕੀ ਗੱਲ ਹੋ ਗਈ?
Two one.
ਮੇਰੀ ਗੱਲ ਸੁਣੋ, ਫੋਨ ਸਾਰਿਆਂ ਨੂੰ ਕਰ ਲਏ ਆ।
Two one.
ਮੇਰੀ ਸੁਣੋ ਗੱਲ।
Two one.
ਭਿਆਣੀਆਂ ਨਾ ਵਿਚੋਲਣ ਮੇਰੀ, ਮੈਂ ਉਹਨੂੰ ਫੋਨ ਕਰਕੇ ਪੁੱਛ ਲੈਣੀ ਆ।
Two one.
ਇਹ ਵੇਖ ਇਹਦੇ ਕੰਮ ਤੂੰ ਵੀ ਕਿਹੜਾ ਰਿਸ਼ਤਾ ਲੱਗੀ ਸੀ ਸਾਨੂੰ ਕਰਾਉਣ, ਕਿਹੋ ਜਿਹਾ ਕਿਹੋ ਜਿਹਾ ਗਲਤ ਹੋ ਗਿਆ।
ਸਹੀ ਹੈ।
ਦੁਬਾਰਾ ਕਿ ਤੈਨੂੰ ਪਤਾ ਹੀ ਨਹੀਂ। ਨਹੀਂ, ਮੇਰੀ ਜ਼ਿੰਦਗੀ, ਮੇਰੀ ਕੁੜੀ ਦੀ ਜ਼ਿੰਦਗੀ, ਟੈਨਸ਼ਨ ਜੀ ਪਈ ਹੈ ਮੈਨੂੰ ਤੇ। ਤੇ ਬਾਕੀ ਨਾ ਤੇਰੀ।
ਸੌਰੀ ਭੈਣ ਜੀ ਦੇ।